ਕਹਿੰਦੇ ਕਬੀਰ ਦੀਨ ਗਵਾਇਆ ਦੁਨੀ ਨਾ ਚਾਲੀ, ਪਾਏ ਕੁਹਾੜਾ ਮਾਰਿਆ ਗਾਫਲ। ਅੱਜ ਪੁੱਛੋ ਨਾ ਮਾਵਾਂ ਨੂੰ ਕਿਸ ਤਰ੍ਹਾਂ ਰੋਂਦੀਆਂ ਫਿਰਦੀਆਂ ਗੁਰਦੁਆਰੇ, ਪੁੱਛੋ ਉਸ ਪਿਓ ਨੂੰ ਜਿਹਦੀ ਅੱਧੀ ਦਾੜੀ ਰਹਿ ਗਈ, ਅੱਧੀ ਮੁੰਡੇ ਨੇ ਪੁੱਟਤੀ ਆ। ਘਰ ਘਰ ਇਹੋ ਅੱਗ, ਪਰ ਰੌਲਾ ਨਹੀਂ ਪਾਉਂਦੇ। ਮੈਂ ਬੋਲ ਜਾਂਦਾ ਤਾਂ ਕਿਉਂਕਿ ਅਸੀਂ ਆਪ ਗਲਤੀਆਂ ਕੀਤੀਆਂ। ਕਈ ਬੰਦੇ ਵੇਖੇ ਅੰਮ੍ਰਿਤ ਛਕੇ, ਨਿਤਨੇਮ ਵੀ ਕਰਦੇ ਤੇ ਮੁੰਡੇ ਦੇ ਵਿਆਹ 'ਚ ਨਸ਼ਾ ਵਰਤਾ ਕੇ ਤੇ ਡਾਂਸਰ ਲਾਈ ਹੁੰਦੀ। ਜੇ ਕੋਈ ਪੁੱਛੇ, ਨਹੀਂ ਬਾਬਾ ਜੀ ਮੁੰਡਾ ਕੱਲਾ ਕੱਲਾ ਹੀ, ਰਿਸ਼ਤੇਦਾਰ ਗੁੱਸੇ ਹੁੰਦੇ ਸੀ, ਫਿਰ ਭੈਣ ਭਰਾ ਟੁੱਟ ਜਾਂਦੇ ਆ, ਤੇ ਕੱਲਾ ਟਰਾਲੀ ਤੇ ਲਿਖਤਾ ਮੇਰਾ ਰੁੱਸੇ ਨਾ ਕਲਗੀਆਂ। ਜੱਗ ਭਾਵੇਂ ਟਰਾਲੀ ਤੇ ਲਿਖਿਆ ਕੱਲਾ, ਉੱਤੇ ਰੂੜੀ ਲੱਦੀ ਤੇ ਰਾਮੂ ਚਲਾਉਣ ਦਿਆ ਹੈ। ਕਦੇ ਗੁਰੂ ਸਾਹਿਬ ਨੂੰ ਪੁੱਛ ਕੇ ਵੇਖੋ, ਉਹਨੇ ਤੁਹਾਡੇ ਵੱਲ ਵੇਖ ਕੇ ਸਾਰਾ ਇਤਿਹਾਸ ਇਹੋ ਹੀ ਗਵਾਹੀ ਦਿੰਦਾ ਏ।